ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ ਅੱਜ ਵੀ ਪਿੰਡਾਂ ਦੇ ਵਿੱਚ ਤਾਂ ਹੁਣ ਤਾਂ ਸ਼ਹਿਰਾਂ ਦੇ ਵਿੱਚ ਵੀ ਤੀਆਂ ਦਾ ਤਿਉਹਾਰ ਜਿਹੜਾ ਹੈ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਦਰਮਿਆਨ ਬਠਿੰਡਾ ਦੇ ਵਿੱਚ ਵੀ ਤੀਆਂ ਦਾ ਮੇਲਾ ਕਰਵਾਇਆ ਗਿਆ। ਦਰਅਸਲ ਇੱਥੇ 34 ਸਾਲਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਇਸੇ ਤਰ੍ਹਾਂ ਦੇ ਨਾਲ ਇਹ ਮੇਲਾ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਮੁਟਿਆਰਾਂ ਜਿਨ੍ਹਾਂ ਨੇ ਹਿੱਸਾ ਲਿਆ ਤੇ ਇਸੇ ਦਰਮਿਆਨ ਧੀਆਂ ਨੂੰ ਜਿਹੜਾ ਸਾਵਣ ਦੇ ਮੌਕੇ ਸੰਧਾਰਾ ਦਿੱਤਾ ਜਾਂਦਾ ਤੇ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ, ਇਸ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ। ਦਰਅਸਲ ਇੱਥੇ ਤੀਆਂ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਮੁਟਿਆਰਾਂ ਪਹੁੰਚੀਆਂ ਨੇ, ਜਿਨ੍ਹਾਂ ਨਾਲ ਨੱਚ ਟੱਪ ਕੇ ਖੁਸ਼ੀ ਮਨਾਈ ਹੈ ਤੇ ਤੀਆਂ ਦੇ ਮੌਕੇ ਤੇ ਗਿੱਧਾ ਪਾਇਆ ਗਿਆ। ਇਸੇ ਦਰਮਿਆਨ ਜਿਸ ਸੰਸਥਾ ਦੇ ਵੱਲੋਂ, ਜਿਸ ਮੰਚ ਦੇ ਵੱਲੋਂ ਇਸ ਸਾਰੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਉਹਨਾਂ ਦੇ ਮੈਂਬਰ ਜਿਨ੍ਹਾਂ ਨੇ ਮੀਡੀਆ ਦੇ ਨਾਲ ਰੂਬਰੂ ਹੁੰਦਿਆਂ ਇਹ ਗੱਲ ਆਖੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਇਸੇ ਤਰ੍ਹਾਂ ਦੇ ਨਾਲ ਤੀਆਂ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ।
ਅੱਜ ਸਾਡਾ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਇਹ 34ਵਾਂ ਮੇਲਾ ਹੈ। ਮੈਂ ਜਦੋਂ ਅੱਜ ਤੋਂ 33 ਸਾਲ ਪਹਿਲਾਂ ਇਹ ਮੇਲਾ ਸ਼ੁਰੂ ਕੀਤਾ ਸੀ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ, ਪਰ ਮੇਰੀਆਂ ਬੱਚੀਆਂ ਨੇ ਮੇਰਾ ਸਾਥ ਦਿੱਤਾ ਤੇ ਇਹ ਹੌਲੀ ਹੌਲੀ ਇਸ ਤਰ੍ਹਾਂ ਵੱਧਦਾ ਗਿਆ। ਹੌਲੇ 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 ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ। ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਕੰਮ ਨੇ ਉਹ ਕੀਤੇ। ਇਹ ਸੱਤ ਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵਟਿਆ ਤੇ ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਉੱਤੇ ਚੜ੍ਹਾਇਆ, ਜਿਹੜਾ ਕਿ ਅੱਜ ਸੱਤ ਰੰਗੀ ਪੀਂਘ 34 ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ ਤੇ ਬੱਚੀਆਂ ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜ਼ੋਰ ਹਮੇਸ਼ਾ, ਚਾਹੇ ਅਸੀਂ ਏਡਜ਼ ਤੇ ਕੀਤਾ, ਚਾਹੇ ਅਸੀਂ ਫੀਮੇਲ ਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਬਣਾਏ, ਮਾਲਵਾ ਕਲਾਕਾਰ ਮੰਚ ਨੇ, ਸਾਡੇ ਪੰਜਾਬ ਨੇ, ਸਾਡੇ ਬਠਿੰਡਾ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਤੇ ਮੈਂ ਸਾਰੇ ਮੀਡੀਆ ਦਾ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸੱਤ ਰੰਗੀ ਪੀਂਘ ਨੂੰ ਉੱਤੇ ਚੜ੍ਹਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਮੈਂ, ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਨਵੇਂ ਸਾਲ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ ਜਿਹੜੀਆਂ ਵੀ ਤੀਆਂ ਲਾਉਂਦੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਹੱਥ ਬਾਹਾਂ ਨੇ, ਮੇਰੀ ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ ਹੈ, ਚਾਹੇ ਮੈਂ 80 ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ, ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਨੇ ਆ ਮੁਫਤ। ਇੱਥੇ ਕੋਈ ਐਂਟਰੀ ਫੀਸ ਨਹੀਂ ਹੈ, ਕੋਈ ਇੱਥੇ ਇਹ ਨਹੀਂ ਊਚ ਨੀਚ ਨਹੀਂ ਹੈ। ਤੁਸੀਂ ਦੇਖ ਰਹੇ ਹੋ, ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਹੈ, ਗਿੱਧਾ ਪਾ ਰਹੇ ਹੈ, ਨੱਚ ਰਹੇ ਹੈ ਤੇ ਮੇਰੀਆਂ ਬੱਚੀਆਂ ਖੁਸ਼ੀਆਂ ਮਨਾ ਰਹੀਆਂ। ਸਾਰੀਆਂ ਬੱਚੀਆਂ ਨੂੰ ਆਓ ਰਲ ਮਿਲ ਕੇ ਕੁੱਖ, ਰੁੱਖ ਤੇ ਪਾਣੀ ਨੂੰ ਬਚਾਈਏ। ਅੱਜ ਸਾਡੇ ਪੰਜਾਬ ਨੂੰ ਬਹੁਤ ਲੋੜ ਹੈ।
ਲੱਗਦਾ ਨਹੀਂ ਦਿਨੋਂ ਦਿਨ ਇਹ ਸਾਰਾ ਕੁਝ ਆਪਣਾ ਅਲੋਪ ਹੁੰਦਾ ਜਾ ਰਿਹਾ ਹੈ, ਜਿਹੜੀ ਤੁਹਾਡੇ ਵੱਲੋਂ ਸੁਰਜੀਤ ਰੱਖਿਆ ਗਿਆ ਹੈ, ਲੇਕਿਨ ਇਹ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ।
ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ।
ਇਹ ਜਿਹੜਾ ਅਲੋਪ ਹੁੰਦਾ ਜਾ ਰਿਹਾ, ਪੱਛਮੀ ਸੱਭਿਅਤਾ ਨੇ ਸਾਡੇ ਤੇ ਬਹੁਤ ਜ਼ਿਆਦਾ ਇੱਕ ਤਰ੍ਹਾਂ ਦਾ ਭਾਰ ਪਾ ਲਿਆ, ਕਿਉਂਕਿ ਸਾਡੇ ਇੱਕ ਹੋੜ ਲੱਗ ਗਈ। ਮੇਰੀਆਂ ਬੱਚੀਆਂ ਮੇਰੀ ਇਸ ਆਵਾਜ਼ ਨੂੰ ਬੁਰਾ ਨਾ ਮਨਾਉਣ, ਉਹ ਵੀ ਇੱਕ ਆਜ਼ਾਦੀ ਚਾਹੁੰਦੀਆਂ। ਸਾਰੇ ਬੱਚਿਆਂ ਨੂੰ ਆਪਣਿਆਂ ਨੂੰ ਬਾਹਰ ਭੇਜ ਦਿੰਦੇ ਆ ਪਲੱਸ 2 ਕਰਕੇ, ਤੇ ਉਹਨਾਂ ਨੂੰ ਪਤਾ ਨਹੀਂ। ਜਦੋਂ ਹੋਟਲਾਂ ਦੇ ਵਿੱਚ ਤੀਆਂ ਕਰਦੀਆਂ, ਆਪਦੇ ਬੱਚਿਆਂ ਨੂੰ ਉਹੀ ਪੈਂਟਾਂ ਤੇ ਸ਼ਰਟਾਂ, ਡਰੈਸਾਂ ਪਵਾ ਕੇ ਲੈ ਕੇ ਜਾਂਦੀਆਂ, ਤਾਂ ਬੱਚੇ ਕਿੱਥੋਂ ਸਿੱਖਣਗੇ ਤੀਆਂ? ਉਹ ਆਪ ਸਾੜੀਆਂ ਬੰਨ੍ਹ ਕੇ ਸਟੇਜਾਂ ਤੇ ਖੜ੍ਹੀਆਂ ਹੋ ਜਾਂਦੀਆਂ। ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ, ਮੇਰਾ ਮਨ ਆਂਸੂ ਆ ਜਾਂਦੇ ਆ। ਚੰਡੀਗੜ੍ਹ ਬੈਠੀ ਵੀ ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ। ਮੈਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਂਟੀ ਨੂੰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਕਿ ਮੈਨੂੰ ਬਠਿੰਡੇ ਦੀ ਹਰ ਖਬਰ ਉੱਥੇ ਬੈਠੀ ਨੂੰ ਮਿਲ ਜਾਂਦੀ ਹੈ।
ਮਾਤਾ, ਤੁਹਾਡੇ ਇਸ ਤੀਆਂ ਦੇ ਮੇਲੇ ਨੂੰ 33 ਸਾਲ ਹੋ ਗਏ ਹੈਗੇ। ਉਦੋਂ ਤੁਸੀਂ ਵੀ ਜਵਾਨੀ ਚ ਹੋਵੋਗੇ, ਉਹ ਦਿਨ ਯਾਦ ਆ ਜਾਂਦੇ ਹੋਣਗੇ।
ਮੈਂ ਕਿਹਾ ਉਹ ਦਿਨ ਯਾਦ ਆ ਜਾਂਦੇ ਆ, ਤਾਂ ਹੀ ਤਾਂ ਫਿਰ ਮੁੜ ਕੇ ਦੁਬਾਰਾ ਨੱਚਣ ਲੱਗ ਜਾਂਦੇ ਆ।
ਬੋਲੀ ਪਾਉਂਦੇ ਨਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਬੋਲ ਵਾਲੇ ਦਾ ਮੂੰਹ ਨੀ, ਬੋਲੀ ਮੈਂ ਪਾਵਾਂ, ਮਾਏ ਨੱਚ ਗਿੱਧੇ ਵਿੱਚ ਤੂੰ।
ਨਹੀਂ, ਤੇ ਨਾਲ ਨਾਲ ਮੈਂ ਤੁਹਾਨੂੰ ਜਿਹੜੀਆਂ ਮੇਰੀਆਂ ਬੱਚਿਆਂ ਨੂੰ ਆਉਂਦਾ ਨਹੀਂ, ਮੈਂ ਪਿਛਲੀਆਂ ਬੋਲੀਆਂ 'ਚ ਵੀ ਸਿਖਾਇਆ ਸੀ ਉਹਨਾਂ ਨੂੰ। ਮੈਂ ਇੱਕ ਤੁਹਾਨੂੰ ਦੋਹਾ ਸਿਖਾ ਦਿੰਨੀ ਹਾਂ। ਸਾਰੀਆਂ ਤੀਆਂ ਤੁਸੀਂ ਕਵਰ ਕਰਦੇ ਹੋ, ਨਹੀਂ ਆਉਂਦਾ ਬੱਚਿਆਂ ਨੂੰ, ਕਿਉਂਕਿ ਅਸੀਂ ਸਿਖਾਉਂਦੇ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਨ ਲਾਤਾ। ਮੇਰੇ ਬੱਚੇ MHR 'ਚ ਪੜ੍ਹ ਕੇ ਗਏ ਹੈ, ਮੇਰੀ ਬੇਟੀ SSD college 'ਚ ਪੜ੍ਹ ਕੇ ਗਈ ਹੈ, ਜਿਹੜੇ ਪੂਰੇ ਇਸ ਵੇਲੇ ਸੈੱਟ ਨੇ। ਤੇ ਮੈਂ ਤੁਹਾਨੂੰ ਬਹੁਤਾ ਨਾ ਤੁਹਾਡਾ ਟਾਈਮ ਲੈਂਦੀ ਹੋਈ ਇੱਕ ਦੋਹਾ ਜ਼ਰੂਰ ਸੁਣਾਉਂਗੀ। ਦੋ ਖਰਬੂਜੇ ਵੱਟ ਤੇ, ਤੇ ਮਿੱਠੇ ਉਹਨਾਂ ਦੇ ਬੀ, ਰੱਜ ਰੱਜ ਤੈਨੂੰ ਵੇਖ ਲਾਂ ਮੈਂ ਅੰਤੋਂ ਪਿਆਰਿਆ, ਮੇਰਾ ਵਿੱਚੇ ਨਾ ਰਹਿ ਜੇ ਜੀ। ਬਹੁਤ ਬਹੁਤ ਪਿਆਰ ਸਾਰੀਆਂ ਮੇਰੀਆਂ ਬੱਚਿਆਂ ਨੂੰ ਦੇਵਤਾ ਆਂਟੀ ਵੱਲੋਂ। ਹਮੇਸ਼ਾ ਇਹ ਤੀਆਂ ਨੂੰ ਜਿਉਂਦੇ ਰੱਖਣਾ। ਮੈਂ ਰਵਾਂ ਨਾ ਰਵਾਂ, ਤੁਸੀਂ ਤੀਆਂ ਲਾਉਂਦੀਆਂ ਰਹਿਣਾ। ਮੈਂ ਹੁਣੇ ਹੁਣੇ ਤੁਹਾਡੇ ਨਾਲ ਗੱਲ ਕੀਤੀ ਕਿ ਸਾਡੇ ਜਿਹੜੇ ਬੱਚੇ ਹੈ, ਉਹਨਾਂ ਦੇ ਬਹੁਤ ਜ਼ਿਆਦਾ ਮੋਬਾਈਲਾਂ ਦੇ ਵਿੱਚ ਖੁੱਭ ਗਏ ਹੈ ਤੇ ਉਹਨਾਂ ਦੇ ਮਨੋਵਿਗਿਆਨਕ ਅਸਰ ਪੈ ਗਿਆ। ਤਾਂ ਉਹ ਕੀ ਹੈ ਕਿ ਸਾਰੇ ਸਵੇਰੇ ਉੱਠ ਕੇ ਇੰਸਟਾਗ੍ਰਾਮ ਦੇਖਦੇ ਹੈ, ਕੋਈ ਪਬਜੀ ਦੀ ਗੇਮ ਖੇਲ ਰਿਹਾ। ਮੈਂ ਅਖਬਾਰ 'ਚ ਪੜ੍ਹਦੀ ਹਾਂ ਤਾਂ ਮੇਰਾ ਮਨ ਬੜਾ ਦੁਖੀ ਹੁੰਦਾ ਹੈ। ਸਾਡਾ ਮੰਚ ਮਾਲਵਾ ਕਲਾਕਾਰ ਮੰਚ ਹੈ, ਕਲਾਕਾਰਾਂ ਦਾ ਮੰਚ ਹੈ, ਸਾਡਾ ਫਰਜ਼ ਬਣਦਾ ਹੈ ਤੇ ਮੈਂ ਇੱਕ ਸੀਨੀਅਰ ਲੇਡੀ ਹੋਣ ਦੇ ਨਾਤੇ ਇਹ ਇੱਕ ਪ੍ਰੋਜੈਕਟ ਸ਼ੁਰੂ ਕਰ ਰਹੀ ਹਾਂ, ਜਿਸ 'ਚ ਸਾਡਾ ਮੰਚ ਨਾਟਕ ਬਣਾਊਗਾ ਇਸ ਤੇ, ਤੇ ਨਾਲ ਨਾਲ ਸੈਮੀਨਾਰ ਕਰਕੇ ਨਾਲ ਅਸੀਂ ਸਾਰਿਆਂ ਨੂੰ ਅਵੇਅਰ ਵੀ ਕਰਾਂਗੇ, ਪ੍ਰਸ਼ਾਸਨ ਨੂੰ ਤੇ ਸਾਰੀਆਂ ਜਿੰਨੀਆਂ ਬਠਿੰਡੇ ਦੀਆਂ NGO, ਮੈਂ ਉਹਨਾਂ ਨੂੰ ਬੇਨਤੀ ਕਰੂੰਗੀ, ਜਿਵੇਂ ਸਾਰੇ ਮੈਨੂੰ ਦੇਖ ਕੇ ਤੀਆਂ ਲਾਉਣ ਲੱਗੇ, ਇਸੇ ਤਰ੍ਹਾਂ ਸਾਰੇ ਆਪਣੇ ਬੱਚਿਆਂ ਨੂੰ ਬਚਾਓ, ਜਿਵੇਂ ਕਿ ਮੈਂ ਕਿਹਾ, ਆਪਣੀ ਕੁੱਖ ਨੂੰ ਬਚਾਓ। ਇਹ ਸਾਡੀ ਕੁੱਖ ਬਚੂਗੀ ਤਾਂ ਅਸੀਂ ਅੱਗੇ ਤਰੱਕੀ ਕਰਾਂਗੇ। ਬਹੁਤ ਬਹੁਤ ਪਿਆਰ।